ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ। ਨਿਕਸ ਰੇ ਪੰਖੀ ਸਿਮਰ ਹਰਿ ਪਾਂਖ, ਮਿਲ ਸਾਧੂ ਸ਼ਰਨ ਗਾਹੋ ਪੂਰਨ। ਰਾਮ ਰਤਨ ਹੀਅਰੇ ਸੰਗ ਰਾਖ। ਰਹਾਉ। ਭਰਮ ਕੀ ਕੂਈ ਤ੍ਰਿਸ਼ਨਾ ਰਸ ਪੰਕਜ, ਅਤਿ ਤੀਖਿਣ ਮੋਹ ਕੀ ਫਾਸ। ਕਾਟਨਹਾਰ ਜਗਤ ਗੁਰ ਗੋਬਿੰਦ, ਚਰਨ ਕਮਲ ਤਾ ਕੇ ਕਰਹੁ ਨਿਵਾਸ। ਕਰ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ, ਦੀਨਾ ਨਾਥ ਸੁਨੋ ਅਰਦਾਸ। ਕਰ ਗਹਿ ਲੇਹੁ ਨਾਨਕ ਕੇ ਸੁਆਮੀ, ਜੀਉ ਪਿੰਡ ਸਭ ਤੁਮਰੀ ਰਾਸ। ਕਰ ਗਹਿ ਲੇਹੁ ਨਾਨਕ ਕੇ ਸੁਆਮੀ, ਜੀਉ ਪਿੰਡ ਸਭ ਤੁਮਰੀ ਰਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਇਸ ਚੈਨਲ ਦੇ ਰਾਹੀਂ ਆਪ ਸੰਗਤਾਂ ਦੇ ਨਾਲ ਹਰ ਰੋਜ਼ ਕਿਸੇ ਨਾ ਕਿਸੇ ਸ਼ਬਦ ਦੀ ਸਾਂਝ ਪਾਈ ਜਾਂਦੀ ਹੈ। ਆਪ ਜੀ ਜ਼ਰੂਰ ਸੁਣੋ, ਅੱਗੇ ਸ਼ੇਅਰ ਕਰੋ, ਕਮੈਂਟ ਵੀ ਕਰੋ, ਤਾਂ ਕਿ ਅਗਰ ਕੋਈ ਗਲਤੀ ਆਪ ਨੂੰ ਲੱਗਦੀ ਹੈ ਤਾਂ ਉਹ ਮੇਰੇ ਤੱਕ ਜ਼ਰੂਰ ਪਹੁੰਚੇ, ਮੈਂ ਅਗਾਂਹ ਵਾਸਤੇ ਉਸ ਦਾ ਸੁਧਾਰ ਕਰ ਸਕਾਂ। ਗੁਰਬਾਣੀ ਅਗਾਧ ਬੋਧ ਹੈ, ਗੁਰਬਾਣੀ ਦਾ ਅੰਤ ਨਹੀਂ ਪਾਇਆ ਜਾ ਸਕਦਾ, ਪਰ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ। ਸਤਿਗੁਰੂ ਨੇ ਅਕਲ ਬਖਸ਼ੀ ਹੈ ਜੀਵ ਨੂੰ, ਤੋ ਅਕਲ ਦੇ ਨਾਲ ਉਸ ਮਾਲਕ ਦਾ ਸਿਮਰਨ ਕੀਤਾ ਜਾਵੇ। ਫਿਰ ਉਸ ਅਕਲ ਨੂੰ ਜਦੋਂ ਵਰਤਣ, ਉਹਦਾ ਸਿਮਰਨ ਕਰਨ ਵਾਸਤੇ, ਉਹਦੀ ਵਡਿਆਈ ਕਰਨ ਵਾਸਤੇ, ਫਿਰ ਉਹ ਮਾਣ ਬਖਸ਼ਦਾ ਹੈ। ਤੋ ਗੁਰਬਾਣੀ ਵਿਚਾਰਨੀ ਹੈ। ਸਤਿਗੁਰ ਦਾ ਵਚਨ ਵੀ ਹੈ, ਵਿਦਿਆ ਵਿਚਾਰੀ ਤਾਂ ਪਰ ਉਪਕਾਰੀ। ਗੁਰਬਾਣੀ ਸਾਡੇ ਵਾਸਤੇ ਵਿਦਿਆ ਵੀ ਹੈ, ਗਿਆਨ ਵੀ ਹੈ, ਗੁਰੂ ਗਿਆਨ ਹੈ, ਨਿਰੰਕਾਰ ਹੈ। ਸੋ ਰੋਜ਼ ਕੋਈ ਨਾ ਕੋਈ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾਂਦਾ ਹੈ। ਪੰਜਵੇਂ ਸਤਿਗੁਰੂ ਜੀ ਦਾ ਇਹ ਪਾਵਨ ਸ਼ਬਦ ਹੈ। ਸਤਿਗੁਰ ਆਖਦੇ ਨੇ, ਨਿਕਸ ਰੇ ਪੰਖੀ ਸਿਮਰ ਹਰ ਪਾਂਖ। ਪਾਂਖ ਕਹਿੰਦੇ ਨੇ ਖੰਭ ਨੂੰ।
ਪੰਛੀ ਨੂੰ ਇਸ਼ਾਰਾ ਕਰਦੇ ਨੇ ਕਿ ਆਲ੍ਹਣੇ ਵਿੱਚੋਂ ਨਿਕਲ, ਪੰਖ ਲਾ ਕੇ ਉੱਡ। ਇੱਥੇ ਪੰਖੀ ਸਤਿਗੁਰ ਜੀਵ ਨੂੰ ਕਹਿੰਦੇ ਨੇ ਕਿ ਇਹ ਜੀਵ ਜੋ ਤੈਂ ਮਾਇਆ ਦੇ ਮੋਹ ਦਾ ਆਲ੍ਹਣਾ ਬਣਾਇਆ ਹੋਇਆ ਹੈ, ਉਹਦੇ ਵਿੱਚੋਂ ਬਾਹਰ ਨਿਕਲ। ਜਿਹਦੇ ਵਿੱਚ ਨਿਕਲ ਕੇ ਤੂੰ ਉਡਾਰੀ ਮਾਰਨੀ ਚਾਹੁੰਦਾ ਹੈ ਤਾਂ ਉਹ ਪ੍ਰਭੂ ਦਾ ਸਿਮਰਨ ਹੈ। ਨਿਕਸ ਰੇ ਪੰਖੀ, ਰੇ ਸੰਬੋਧਨ ਜੀਵ ਵਾਸਤੇ, ਹੇ ਜੀਵ ਪੰਛੀ, ਮਾਇਆ ਮੋਹ ਦੇ ਆਲ੍ਹਣੇ ਵਿੱਚੋਂ ਨਿਕਲ, ਸਿਮਰ ਹਰ ਪੰਖ, ਉੱਡਣ ਵਾਸਤੇ ਹਰੀ ਦਾ ਸਿਮਰਨ ਜਿਹੜਾ ਉਹ ਪੰਖ ਹਨ। ਉਡਾਰੀ ਲਾ, ਨਿਰੰਕਾਰ ਕੋਲ ਪਹੁੰਚ, ਰੱਬ ਕੋਲ ਪਹੁੰਚ, ਮਾਇਆ ਮੋਹ ਦੇ ਆਲ੍ਹਣੇ ਵਿੱਚ ਬੱਝਿਆ ਨਾ ਰਹਿ। ਮਿਲ ਸਾਧੂ ਸ਼ਰਨ ਗਹੋ ਪੂਰਨ, ਸਾਧੂ ਦੀ ਸ਼ਰਨ ਦੇ ਵਿੱਚ ਮਿਲ ਕੇ ਪੂਰਨ ਪ੍ਰਮਾਤਮਾ ਤੱਕ ਪਹੁੰਚ ਕਰ। ਉਹ ਜਿਹੜਾ ਮਾਲਕ ਹੈ ਨਾ ਪ੍ਰਮਾਤਮਾ, ਉਹਨੂੰ ਪਕੜ ਭਾਵ ਉਹਦਾ ਆਸਰਾ ਲੈ ਗੁਰੂ ਦੀ ਸੰਗਤ ਦੇ ਵਿੱਚ ਬੈਠ ਕੇ। ਰਾਮ ਰਤਨ ਹੀਰੇ ਸੰਗ ਰਾਖ, ਜਿਹੜੇ ਪ੍ਰਮਾਤਮਾ ਦਾ ਨਾਮ ਰੂਪੀ ਰਤਨ ਹੈ ਨਾ, ਉਹਨੂੰ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖ, ਉਹਨੂੰ ਆਪਣੇ ਹਿਰਦੇ ਵਿੱਚ ਟਿਕਾ ਨਾਮ ਨੂੰ, ਮਾਇਆ ਨੂੰ ਨਾ ਟਿਕਾ, ਮੋਹ ਨੂੰ ਥਾਂ ਨਾ ਦੇ, ਪਰਮਾਤਮਾ ਦੇ ਨਾਮ ਨੂੰ ਟਿਕਾ ਆਪਣੇ ਹਿਰਦੇ ਦੇ ਵਿੱਚ। ਭਰਮ ਕੀ ਕੋਈ ਤ੍ਰਿਸ਼ਨਾ ਰਸ ਪੰਕਜ ਅਤ ਤੀਖਾਂ ਤੀਖਣ ਮੋਹ ਕੀ ਫਾਸ। ਤੱਤੇ ਬਿਹਾਰੀ ਖੱਖਾ, ਖੱਖੇ ਦੇ ਪੈਰ ਥੱਲੇ ਯਈਆ ਹੈ, ਅੱਗੇ ਨਾਣਾ ਹੈ। ਜਿਸ ਤਰ੍ਹਾਂ ਖੱਖੇ ਦੇ ਪੈਰ ਥੱਲੇ ਜਿਵੇਂ ਜਈਆ ਹੈ, ਜਿਹਨੂੰ ਪੜ੍ਹਨਾ ਹੋਵੇ ਤੱਤੇ ਨੂੰ ਬਿਹਾਰੀ, ਖੱਖੇ ਨੂੰ ਸਿਹਾਰੀ ਤੇ ਐੜਾ ਲੱਗ ਜਾਵੇਗਾ। ਤੀਖਿਆਣ, ਇਹ ਨਿਯਮ ਹੈ ਯਈ ਅੱਖਰ ਨੂੰ ਪੜ੍ਹਨ ਦਾ। ਇਹਨੂੰ ਤੀਖਿਆਣ ਭਾਵ ਤੇਜ਼, ਬਹੁਤ ਤਿੱਖੀ। ਭਰਮ ਕੀ ਕੋਈ, ਮਾਇਆ ਦੀ ਖਾਤਰ ਜਿਹੜੀ ਭਟਕਣਾ ਹੈ ਨਾ, ਜਿਹੜਾ ਤੂੰ ਮਾਇਆ ਦੀ ਖਾਤਰ ਭਟਕ ਰਿਹਾ ਹੈ, ਉਹ ਖੂਹੀ ਹੈ। ਤ੍ਰਿਸ਼ਨਾ ਰਸ ਪੰਖਜ, ਪੰਕਜ, ਪੰਕ ਕਹਿੰਦੇ ਚਿੱਕੜ ਨੂੰ, ਤ੍ਰਿਸ਼ਨਾ ਦਾ ਰਸ ਜਿਹੜਾ ਹੈ ਨਾ, ਉਹ ਚਿੱਕੜ ਹੈ ਇਹਦੇ ਵਿੱਚ। ਮਾਇਆ ਦੀ ਭਟਕਣੀ ਖੂਹੀ ਦੇ ਵਿੱਚ ਤ੍ਰਿਸ਼ਨਾ ਤੇ ਵਿਕਾਰਾਂ ਦਾ ਚਿੱਕੜ ਹੈ ਭਾਈ। ਤੇ ਸਤਿਗੁਰੂ ਨੇ ਅਤਿ ਤੀਖਣ ਮੋਹ ਕੀ ਫਾਸ, ਜੀਵ ਦੇ ਗਲ ਦੇ ਵਿੱਚ ਮੋਹ ਦੀ ਜਿਹੜੀ ਫਾਹੀ ਪਈ ਹੋਈ ਹੈ ਨਾ, ਉਹ ਬੜੀ ਤਿੱਖੀ ਹੈ, ਪੱਕੀ ਹੈ। ਤੇ ਸਤਿਗੁਰ ਕਹਿੰਦੇ ਉਹ ਕਿਵੇਂ ਕੱਟੀ ਜਾ ਸਕਦੀ, ਉਹਨੂੰ ਕੱਟੇਗਾ ਕੌਣ? ਉਹ ਜਿਹੜੀ ਫਾਹੀ ਹੈ, ਜਿਹੜਾ ਇਹ ਮਾਇਆ ਦੀ ਭਟਕਣਾ ਦਾ ਖੂਹ ਹੈ, ਉਹਦੇ ਵਿੱਚ ਤ੍ਰਿਸ਼ਨਾ ਦੇ ਵਿਕਾਰਾਂ ਦਾ ਚਿੱਕੜ ਹੈ, ਗਲ ਦੇ ਵਿੱਚ ਪਈ ਹੋਈ ਫਾਹੀ ਹੈ। ਇਹਨੂੰ ਕੱਟਣ ਦਾ ਤਰੀਕਾ ਕਿਆ ਹੈ, ਢੰਗ ਕਿਆ ਹੈ? ਕਾਟਨ ਹਾਰ ਜਗਤ ਗੁਰ ਗੋਬਿੰਦ, ਇਹਨੂੰ ਕੱਟਣ ਵਾਲਾ ਜਗਤ ਦਾ ਮਾਲਕ ਜਿਹੜਾ ਪਰਮਾਤਮਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਗੁਰੂ ਹੈ, ਉਹ ਗੋਬਿੰਦ ਹੈ, ਉਹ ਪਰਮਾਤਮਾ ਹੈ। ਚਰਨ ਕਮਲ ਤਾਕੇ ਕਰੋ ਨਿਵਾਸ, ਉਹਦੇ ਚਰਨ ਕਮਲਾਂ ਵਿੱਚ ਨਿਵਾਸ ਕਰ, ਭਾਵ ਸੁਰਤੀ ਜਿਹੜੀ ਉਹ ਸ਼ਬਦ ਦੇ ਵਿੱਚ ਜੋੜ, ਮਾਲਕ ਦੇ ਸ਼ਬਦ ਦੇ ਵਿੱਚ। ਜੋ ਗੁਰੂ ਨੇ ਸ਼ਬਦ ਬਖਸ਼ਿਆ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹਦੇ ਵਿੱਚ ਆਪਣੀ ਸੁਰਤ ਨੂੰ ਜੋੜ ਆਖਦੇ ਸਤਿਗੁਰ। ਫਿਰ ਅੱਗੇ ਅਰਦਾਸ ਕਰਦੇ ਆਖਰੀ ਬੰਦ ਦੇ ਵਿੱਚ ਸਤਿਗੁਰ ਕਹਿੰਦੇ ਨੇ ਇੱਕ ਅਰਦਾਸ ਕਰ ਜੀਵ ਜੋ ਸਤਿਗੁਰ ਕਰ ਰਹੇ ਨੇ, ਕਰ ਕਿਰਪਾ ਗੋਬਿੰਦ। ਗੋਬਿੰਦ ਦੱਦਾ ਮੁਕਤਾ ਹੈ, ਇਹਦਾ ਮਤਲਬ ਇਹ ਸੰਬੋਧਨ ਸ਼ਬਦ ਹੈ। ਪ੍ਰਭ, ਪ੍ਰਭ ਦਾ ਭੱਬਾ ਵੀ ਮੁਕਤਾ ਹੈ, ਇਹ ਵੀ ਸੰਬੋਧਨ ਸ਼ਬਦ ਹੈ। ਪ੍ਰੀਤਮ, ਇਹਦਾ ਮੰਮਾ ਵੀ ਮੁਕਤਾ ਹੈ, ਇਹਨੂੰ ਵੀ ਸੰਬੋਧਨ ਕਰਨਾ ਹੋਵੇਗਾ। ਦੀਨਾਨਾਥ, ਨਾਥ ਦਾ ਜਿਹੜਾ ਥੱਥਾ ਉਹ ਵੀ ਮੁਕਤਾ ਹੈ। ਸੁਨੋ ਅਰਦਾਸ, ਤੋਂ ਪਾਠ ਇਸ ਤਰ੍ਹਾਂ ਕਰਨਾ ਹੋਵੇਗਾ, ਕਰ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ ਦੀਨਾਨਾਥ ਸੁਨੋ ਅਰਦਾਸ। ਹੇ ਗੋਬਿੰਦ, ਹੇ ਪ੍ਰਭੂ, ਹੇ ਪ੍ਰੀਤਮ, ਹੇ ਦੀਨਾਂ ਦੇ ਨਾਥ, ਕਿਰਪਾ ਕਰ ਮੇਰੀ ਬੇਨਤੀ ਨੂੰ ਸੁਣ, ਮੇਰੀ ਅਰਜ਼ੋਈ ਨੂੰ ਸੁਣ। ਸਤਿਗੁਰ ਕਹਿੰਦੇ ਨੇ ਕਰ ਗਹਿ ਲੇਹੁ, ਕਰ ਹੁੰਦਾ ਹੱਥ ਦੇ ਕੇ, ਕੱਕਾ ਰਾਰੇ ਨੂੰ ਔਂਕੜ ਕਰ ਹੋਵੇ ਹੁੰਦਾ ਅਰਥ ਇੱਕ ਹੱਥ, ਕੱਕਾ ਰਾਰਾ ਕਰ ਹੋਵੇ ਅਰਥ ਹੁੰਦਾ ਦੋਨੋਂ ਹੱਥ। ਤੇ ਇੱਥੇ ਕੱਕਾ ਰਾਰੇ ਨੂੰ ਔਂਕੜ ਹੈ, ਪਰਮਾਤਮਾ ਨੂੰ ਕਹਿੰਦੇ ਆਪਣਾ ਹੱਥ ਦੇ ਕੇ ਕਰ ਗਹਿ ਲੇਹੁ। ਸਤਿਗੁਰੂ ਆਖਦੇ ਨੇ ਹੇ ਮਾਲਕ, ਹੇ ਪ੍ਰਭੂ, ਮੇਰਾ ਹੱਥ ਫੜ ਲੈ, ਮੇਰਾ ਹੱਥ ਤੂੰ ਫੜ, ਮੇਰੇ ਹੱਥ ਨੂੰ ਪਕੜ ਕੇ ਕਰ ਗਹਿ ਲੇਹੁ ਨਾਨਕ ਕੇ ਸੁਆਮੀ, ਸੁਆਮੀ ਸੰਬੋਧਨ ਸ਼ਬਦ, ਹੇ ਨਾਨਕ ਦੇ ਸੁਆਮੀ, ਹੇ ਮੇਰੇ ਮਾਲਕ, ਮੇਰਾ ਹੱਥ ਫੜ ਲੈ, ਮੈਨੂੰ ਇਹ ਜਿਹੜੀ ਖੂਹੀ ਹੈ ਇਸ ਖੂਹੀ ਦੇ ਵਿੱਚੋਂ ਸਤਿਗੁਰੂ ਪਾਤਸ਼ਾਹ ਆਖਦੇ ਨੇ ਜਿਸ ਖੂਹੀ ਦਾ ਸਤਿਗੁਰੂ ਨੇ ਉੱਪਰ ਜ਼ਿਕਰ ਕੀਤਾ ਹੈ ਨਾ, ਮਾਇਆ ਦੀ ਭਟਕਣਾ ਦੀ ਖੂਹੀ, ਤ੍ਰਿਸ਼ਨਾ ਦੇ ਵਿਕਾਰਾਂ ਦਾ ਚਿੱਕੜ, ਗਲ ਦੇ ਵਿੱਚ ਮੋਹ ਦੀ ਫਾਹੀ, ਸਤਿਗੁਰੂ ਕਹਿੰਦੇ ਹੱਥ ਦੇ ਕੇ ਮੈਨੂੰ ਨਾ ਬਾਹਰ ਕੱਢ ਲੈ। ਕਰ ਗਹਿ ਲੇਹੁ ਨਾਨਕ ਕੇ ਸੁਆਮੀ, ਜੀਉ ਪਿੰਡ ਸਭ ਤੁਮਰੀ ਰਾਸ। ਇਹ ਮੇਰੀ ਜਿੰਦ ਤੇਰੇ ਤੇਰਾ ਦਿੱਤਾ ਹੋਇਆ ਸਰਮਾਇਆ ਹੈ, ਮੇਰਾ ਸਰੀਰ ਵੀ ਤੇਰਾ ਦਿੱਤਾ ਹੋਇਆ ਹੈ।
ਇਹ ਸਾਰੀ ਤੇਰੀ ਬਖਸ਼ੀ ਹੋਈ ਪੂੰਜੀ ਹੈ, ਤੂੰ ਮੈਨੂੰ ਦਿੱਤੀ ਹੈ। ਜੇ ਮੈਂ ਤੈਨੂੰ ਯਾਦ ਨਹੀਂ ਕਰਦਾ, ਇਹ ਮੇਰੀ ਪੂੰਜੀ ਉਜੜ ਰਹੀ ਹੈ, ਖਰਾਬ ਹੋ ਰਹੀ ਹੈ, ਬੇਕਾਰ ਜਾ ਰਹੀ ਹੈ। ਐ ਦੁਨੀਆ ਦੇ ਮਾਲਕ, ਕਿਰਪਾ ਕਰ ਮੈਨੂੰ ਭਟਕਣਾ ਦੇ ਵਿੱਚੋਂ ਕੱਢ ਲੈ, ਤ੍ਰਿਸ਼ਨਾ ਵਿਕਾਰਾਂ ਵਿੱਚੋਂ ਮੈਨੂੰ ਕੱਢ ਲੈ, ਕਿਰਪਾ ਕਰ ਇਸ ਮੋਹ ਦੀ ਫਾਹੀ ਦੇ ਵਿੱਚੋਂ ਵੀ ਮੈਨੂੰ ਕੱਢ ਲੈ, ਤਾਂ ਕਿ ਮੇਰੇ ਜੀਵਨ ਦੀ ਜਿਹੜੀ ਇਹ ਪੂੰਜੀ ਹੈ ਇਹ ਉਜੜੈ ਨਾ, ਇਹ ਬਚੀ ਰਵੇ। ਤੋ ਸਤਿਗੁਰ ਇਸ ਸ਼ਬਦ ਦੇ ਵਿੱਚ ਸਮਝਾਉਂਦੇ ਨੇ, ਕਹਿੰਦੇ ਭਾਈ ਆਪਣੇ ਮੋਹ ਦੇ ਆਲਣੇ ਵਿੱਚੋਂ ਬਾਹਰ ਨਿਕਲ ਕੇ ਪਰਮਾਤਮਾ ਦੇ ਨਾਮ ਦੇ ਖੰਭ ਲਾ, ਸੰਗਤ ਵਿੱਚ ਮਿਲ, ਪੂਰਨ ਪਰਮਾਤਮਾ ਜਿਹੜਾ ਪਰਮੇਸ਼ਰ ਹੈ ਨਾ, ਉਹਦੀ ਸ਼ਰਨ ਲੈ, ਨਾਮ ਰੂਪੀ ਰਤਨ ਜਿਹੜਾ ਆਪਣੇ ਹਿਰਦੇ ਵਿੱਚ ਪਰੋ ਲੈ, ਤਾਂ ਕਿ ਤੇਰਾ ਇਹ ਜਿਹੜਾ ਜਨਮ ਸਫਲਾ ਹੋ ਜਾਵੇ। ਸੋ ਭਾਈ ਉਸ ਮਾਲਕ ਦੀ ਬੰਦਗੀ ਕਰੀਏ, ਉਹਨੂੰ ਨਾਮ ਜਿਹੜਾ ਉਹਦਾ ਨਾਮ ਹੈ ਸਮਰੱਥ ਮਾਲਕ ਦਾ, ਉਹਨੂੰ ਆਪਣੇ ਹਿਰਦੇ ਵਿੱਚ ਵਸਾਈਏ, ਤਾਂ ਕਿ ਸਾਡਾ ਇਹ ਜਨਮ ਜੀਵਨ ਸਾਨੂੰ ਮਿਲਿਆ ਹੈ, ਇਹਨੂੰ ਅਸੀਂ ਜੀਵਨ ਯਾਤਰਾ ਕਹਿ ਦਿੰਦੇ ਹਾਂ ਕਿ ਜੀਵਨ ਯਾਤਰਾ। ਜਦੋਂ ਬੰਦਾ ਸੰਸਾਰ ਛੱਡ ਕੇ ਜਾਂਦਾ, ਕਹਿੰਦੇ ਜੀਵਨ ਯਾਤਰਾ ਖਤਮ ਹੋ ਗਈ। ਪਰ ਅਸੀਂ ਇੱਥੇ ਯਾਤਰਾ ਕਰਨ ਵਾਸਤੇ ਨਹੀਂ, ਇੱਥੇ ਅਸੀਂ ਨਾਮ ਜਪਣ ਵਾਸਤੇ ਆਏ ਹਾਂ। ਭਾਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਸਤਿਗੁਰ ਇਸ ਤਰ੍ਹਾਂ ਵੀ ਕਹਿੰਦੇ ਨੇ, ਕਹਿੰਦੇ ਨੇ ਭਾਈ ਅਬ ਨਾ ਭਾਜਸ, ਅਬ ਨਾ ਭਾਜਸ ਭਜਸ ਕਬ ਭਾਈ। ਜੇ ਹੁਣ ਨਹੀਂ ਨਾਮ ਜਪਿਆ ਕਦੋਂ ਜਪੇਗਾ? ਹੁਣ ਨਾਮ ਜਪ, ਪਰਮਾਤਮਾ ਨੂੰ ਚੇਤੇ ਕਰ। ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਬੜੇ ਦਿਨਾਂ ਬਾਅਦ, ਬੜੀ ਦੇਰੀ ਬਾਅਦ, ਕਈ ਜਨਮਾਂ ਤੋਂ ਬਾਅਦ ਇਹ ਮਨੁੱਖਾ ਜਨਮ ਮਿਲਿਆ। ਰੱਬ ਦੀ ਬੰਦਗੀ ਕਰੀਏ, ਯਾਤਰਾ ਕਰਨ ਨਹੀਂ, ਬੰਦਗੀ ਕਰਨ ਆਏ ਹਾਂ। ਉਹਨੂੰ ਚੇਤੇ ਰੱਖੀਏ। ਸਤਿਗੁਰ ਸਮਝਾਉਂਦੇ ਨੇ, ਨਿਕਲ ਮੋਹ ਦੀ ਭਟਕਣਾ ਤੋਂ, ਰੱਬ ਨੂੰ ਯਾਦ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।